ਅਹ ਸੋ ਸਾਡੇ ਦਰਮਿਆਨ ਲੋਕ ਸਭਾ ਹਲਕਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਾਡੇ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ ਔਰ ਉਹਨਾਂ ਦੇ ਨਾਲ ਹੀ ਸਾਡੇ ਨਾਭਾ ਹਲਕਾ ਦੇ ਐਮਐਲਏ ਸਰਦਾਰ ਗੁਰਦੀਪ ਸਿੰਘ ਦੀਪਮਾਨ ਜੀ, ਜੋ ਕਿ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਸੋ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦੇ ਹਾਂ, welcome ਕਰਦੇ ਹਾਂ। ਸੋ ਮੈਂ ਸਾਡੇ ਸਮੂਹ ਦੁਕਾਨਦਾਰ ਭਾਈ ਭਾਈਆਂ ਨੂੰ, ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਉਹਨਾਂ ਦੇ ਵਿਚਾਰ ਸੁਣਨ ਲਈ ਜ਼ਰੂਰ। ਐਮਐਲਏ ਦੇਵਮਾਨ ਜੀ, ਐਮਐਲਏ ਦੇਵਮਾਨ ਜੀ, ਔਰ ਸਾਡੇ ਵਿਚਕਾਰ ਡਾਕਟਰ ਬਲਬੀਰ ਸਿੰਘ ਜੀ, ਉਮੀਦਵਾਰ ਲੋਕ ਸਭਾ ਹਲਕਾ ਪਟਿਆਲਾ।
ਵੱਡੀ ਗਿਣਤੀ ਦੇ ਵਿੱਚ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਚਾਚੀਆਂ।
ਟੈਕਸ ਲੱਗਦਾ, ਉਹਨੂੰ ਜੀਐਸਟੀ ਕਹਿੰਦੇ ਆ ਜੀ। ਇਹਨਾਂ ਨੇ ਗਰੀਬਾਂ ਦੇ ਉੱਤੇ ਬਹੁਤ ਜੀਐਸਟੀ ਲਾਇਆ ਹੋਇਆ। ਪਹਿਲਾ ਕੰਮ ਤਾਂ ਮੈਂ ਕਰੂੰਗਾ, ਜਿਹੜੇ ਟੈਕਸ ਗਰੀਬਾਂ ਤੇ ਲੱਗਦੇ ਆ ਨਾ ਜੀ, ਉਹ ਟੈਕਸ ਗਰੀਬਾਂ ਨੇ ਸਮਾਨ ਵਰਤਣਾ, ਉਹ ਸਸਤਾ ਹੋਵੇ ਜੀ, ਗਰੀਬਾਂ ਨੂੰ ਮਹਿੰਗਾਈ ਤੋਂ।
ਤੋਂ ਐਨ ਆਰ I ਸਾਡੇ ਅ, ਅੰਕਲ ਜੀ ਆਏ ਨੇ, ਉਹ ਆਪਣੀ ਕੋਈ ਗੱਲ ਸਾਂਝੀ ਕਰਨੀ ਚਾਹੁੰਦੇ। ਮੈਂ ਬੇਨਤੀ ਕਰੂੰਗਾ ਕਿ ਉਹ ਮਾਈਕ ਤੇ ਆਉਣ ਤੇ ਆਪਣੀ ਗੱਲ ਸਾਂਝੀ ਕਰਨ ਜੀ। ਅ, ਕੈਪਟਨ ਕਿਰਪਾਲ ਸਿੰਘ ਜੀ ਅਮਰੀਕਾ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈ ਆ ਕਈ ਸਰਕਾਰਾਂ ਆਉਂਦੀਆਂ ਤੇ ਸਰਕਾਰਾਂ ਜਾਂਦੀਆਂ ਨੇ, ਪਰ ਇਹ ਸਰਕਾਰ ਨੇ ਸਾਨੂੰ ਜਾਗਰਤਾ ਲਿਆਂਦੀ ਆ। ਇਹਨੇ ਸਾਡੇ ਬਿਜਲੀ ਦੇ ਬਿੱਲ।
ਜਿਹੜਾ ਮੇਨ ਆਫਿਸ ਨਾਭੇ ਦਾ, ਉਹ ਦੋ ਸਾਲ ਤੋਂ ਤੁਹਾਡੀ ਸੇਵਾ ਦੇ ਵਿੱਚ ਹੈ ਤੇ ਅੱਜ ਇਹ ਭਾਦਸੋਂ ਦਾ ਆਫਿਸ ਜਿਹੜਾ ਖੋਲ੍ਹਿਆ ਗਿਆ, ਮੁੱਖ ਦਫ਼ਤਰ ਭਾਦਸੋਂ, ਆਮ ਆਦਮੀ ਪਾਰਟੀ ਡਾਕਟਰ ਬਲਬੀਰ ਜੀ ਦੀ ਇਲੈਕਸ਼ਨ ਵਾਸਤੇ, ਲੋਕ ਸਭਾ ਵਾਸਤੇ, ਕਿਉਂਕਿ ਭਾਦਸੋਂ ਡਾਕਟਰ ਸਾਹਿਬ ਇਹ ਨਗਰ ਪੰਚਾਇਤ ਹੈ ਜੀ, ਇੱਥੇ ਗਿਆਰਾਂ ਐਮਸੀ ਨੇ।
ਸਾਹਮਣੇ ਕੂਲਰ ਵਾਲੇ ਦੀ ਦੁਕਾਨ ਹੈ, ਕਰਿਆਨੇ ਵਾਲੇ ਦੀ ਦੁਕਾਨ ਹੈ, ਆ ਬਹੁਤ ਸਾਰੀਆਂ ਆਰਐਮਪੀ ਦੀ ਹੱਟੀ ਹੈ ਇੱਧਰ। ਇਹ ਜਿਹੜੀਆਂ ਆ ਮੇਰੀਆਂ ਭੈਣਾਂ ਬੈਠੀਆਂ, ਮੇਰੇ ਐਮਪੀ ਬਣਨ ਨਾਲ ਆ ਮੇਰੀਆਂ ਭੈਣਾਂ ਨੂੰ ਕੀ ਫਾਇਦਾ ਹੋਊਗਾ ਜੀ? ਆ ਦੁਕਾਨਾਂ ਵਾਲੇ।
ਚੋਣ ਕੰਪੇਨ ਕਿਸ ਤਰ੍ਹਾਂ ਚੱਲ ਰਹੀ ਹੈ? ਅੱਜ ਭਾਦਸੋਂ ਦਫ਼ਤਰ ਦਾ ਉਦਘਾਟਨ ਕਰਨਾ।
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਤੁਸੀਂ ਦਫ਼ਤਰ ਤੋਂ ਖੁੱਲ੍ਹਣਾ ਇਸ ਗੱਲ ਦਾ ਇੰਡੀਕੇਸ਼ਨ ਹੈ ਕਿ ਲੋਕਾਂ ਦੀ ਬੜੀ ਦੇਰ ਤੋਂ ਡਿਮਾਂਡ ਸੀਗੀ, ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਹੁਣ ਸ਼ਡਿਊਲ ਆਪਣੇ 'ਚ ਪਾਇਆ ਇਹ। ਸੋ ਅੱਜ ਅਸੀਂ ਪਹੁੰਚੇ ਹਾਂ, ਦਫ਼ਤਰ ਸ਼ੁਰੂ ਕਰ ਰਹੇ ਹਾਂ ਜੀ। ਇਹ ਬਹੁਤ ਜ਼ਰੂਰੀ ਹੈ।
ਕਾਰਜਕ੍ਰਮ, ਕਾਰਿਆਲਿਆ ਤੇ ਕਾਰਜਕਰਤਾ, ਇਹ ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਹੁੰਦੀਆਂ। ਸੋ ਇਹਨਾਂ ਕੋਲੇ ਬਾਕੀ ਸਾਰੇ ਕਾਰਜਕਰਤਾ ਸੀਗੇ, ਕਾਰਜਕ੍ਰਮ ਵੀ ਸੀਗਾ ਪਾਰਟੀ ਦਾ ਬਹੁਤ ਵਧੀਆ, ਲੇਕਿਨ ਕਾਰਿਆਲਿਆ ਨਹੀਂ ਸੀਗਾ। ਔਰ ਮੇਨ ਟਾਊਨ ਹੈ ਇਹਦੇ 'ਚ, ਕਿਉਂਕਿ ਇਹ ਨਾਭੇ ਦੇ ਤਾਂ ਹੈ ਹੀ ਹੈ, ਪਟਿਆਲਾ ਦਿਹਾਤੀ ਦੇ ਬਹੁਤ ਸਾਰੇ ਪਿੰਡ ਲੱਗਦੇ ਆ ਔਰ ਕੁਛ ਜਿਹੜੀ ਅਮਲੋਹ ਸਾਈਡ ਤੋਂ ਪਿੰਡ ਆ ਉਹ ਵੀ ਇੱਥੇ ਆਉਂਦੇ ਆ। ਸੋ ਇਹ ਵਿਚਾਲੇ ਪੈਂਦਾ ਹੈ ਬਿਲਕੁਲ, ਤਿੰਨ ਚਾਰ ਸਾਈਡਾਂ ਤੋਂ ਲੱਗਦਾ ਹੈਗਾ ਤੁਹਾਨੂੰ। ਇੱਧਰੋਂ ਜਿਹੜੇ ਫਤਿਹਗੜ੍ਹ ਸਾਹਿਬ ਦੀ ਜਿਹੜੀ ਸਾਈਡ ਹੈ ਨਾ ਜ਼ਿਲ੍ਹੇ ਦੇ, ਉਹਦੇ ਵੀ ਕਾਫੀ ਪਿੰਡ ਲੱਗਦੇ ਆ ਇਹਦੇ ਨਾਲ।
ਰਾਘਵ ਚੱਢਾ ਅੱਜ ਭਾਰਤ ਪੁੱਜੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਵਿਰੋਧੀ ਲਗਾਤਾਰ ਸਵਾਲ ਉੱਠ ਉਠਾ ਰਹੇ ਸੀ ਵੀ ਭੱਜ ਗਏ, ਭੱਜ ਗਏ।
ਨਹੀਂ, ਸਵਾਲ ਦੇਖੋ, ਮੇਰੀ ਗੱਲ ਸੁਣੋ, ਕੋਈ ਬੰਦੇ ਦਾ ਅੱਖ ਦਾ ਉਹਨਾਂ ਦਾ ਕੋਈ ਆਪਰੇਸ਼ਨ ਹੋਣਾ ਸੀਗਾ ਜੀ, ਉਹ ਆਪਣਾ ਇਲਾਜ ਕਰਾਏ ਸੀਗੇ। ਵਿਰੋਧੀਆਂ ਨੂੰ ਤਾਂ ਹੋਰ ਕੋਈ ਕੰਮ ਨਹੀਂ ਹੈ ਜੀ। ਵਿਰੋਧੀਆਂ ਨੂੰ ਜਿਹੜੀਆਂ ਗੱਲਾਂ ਦੇ ਜਵਾਬ ਦੇਣੇ ਚਾਹੀਦੇ ਆ, ਉਹ ਉਹਨਾਂ ਦੇ ਜਵਾਬ ਤਾਂ ਦਿੰਦੇ ਨਹੀਂ ਜੀ ਉਹ, ਠੀਕ ਹੈ ਜੀ। ਤੇ ਉਹ ਆਮ ਆਦਮੀ ਪਾਰਟੀ ਕਦੇ ਵੀ ਸਵਾਲਾਂ ਤੋਂ ਨਹੀਂ ਭੱਜਦੀ ਹੈ। ਉਹਨਾਂ ਦੀ ਟ੍ਰੀਟਮੈਂਟ ਹੋ ਗਈ, ਉਹ ਵਾਪਸ ਆ ਗਏ, ਮਤਲਬ ਆ ਕੇ ਆਪਣੇ ਮੈਦਾਨ ਦੇ ਵਿੱਚ ਆ ਗਏ ਆ। ਐਵੇਂ ਮਤਲਬ ਇਹਨਾਂ ਨੂੰ ਨਾ ਜਿਹੜੇ ਹੈਗੇ ਆ ਵਿਰੋਧੀ ਹੈਗੇ ਆ, ਇਹਨਾਂ ਦੇ ਅੱਲੇ ਪੱਲੇ ਕੁਛ ਹੈ ਨਹੀਂਗਾ ਜੀ, ਕੰਮ ਨਹੀਂ ਕੀਤਾ। ਇਹ ਤਾਂ ਦੱਸਦੇ ਨਹੀਂ ਵੀ ਅਸੀਂ ਨੌਕਰੀਆਂ ਕਿੰਨਿਆਂ ਨੂੰ ਦਿੱਤੀਆਂ, ਅਸੀਂ ਜਿਹੜਾ ਹੈਗਾ ਸਕੂਲ ਕਿੰਨੇ ਬਣਾਏ, ਹਸਪਤਾਲ ਕਿੰਨੇ ਬਣਾਏ, ਮਹਿੰਗਾਈ ਘੱਟ ਕਰਨ ਲਈ ਕੀ ਕੋਸ਼ਿਸ਼ ਕੀਤੀ, ਉਹ ਤਾਂ ਕੀਤੀ ਨਹੀਂ ਇਹਨਾਂ ਨੇ ਮਤਲਬ ਨਾ ਜੀ। ਸੋ ਇਹਨਾਂ ਕੋਲੇ ਕੋਈ ਪੋਜ਼ਿਟਿਵ ਏਜੰਡਾ ਨਹੀਂ ਹੈ, ਇਹ ਤਾਂ ਸਿਰਫ ਤੇ ਸਿਰਫ ਆ ਬਹਾਨੇ ਭਾਲਦੇ ਆ ਜੀ ਕਦੇ ਕਿਸੇ।
ਦਿੱਲ
ਹੰਸਰਾਜ ਹੰਸ ਨੇ ਜੋ ਕਿਸਾਨਾਂ ਪ੍ਰਤੀ ਸਟੇਟਮੈਂਟ ਦਿੱਤੀ ਸੀ, ਉਹ ਤੇ ਯੂ ਟਰਨ ਲਿਆ, ਕਿਵੇਂ ਵਾਚ ਕਰਦੇ ਹੋ?
ਦੇਖੋ, ਜਿਹੜੀ ਉਹਨਾਂ ਦੀ ਸਟੇਟਮੈਂਟ ਸੀ ਉਹ ਬਹੁਤ ਆਬਜੈਕਸ਼ਨੇਬਲ ਸੀ। ਮੈਂ ਕੱਲ੍ਹ ਵੀ ਕਹੀ ਸੀ ਇਹ ਗੱਲ, ਕਿਤੇ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਸੀਗਾ। ਜਿਹੜੀ ਜਦੋਂ ਜਦੋਂ ਨਾ ਪੋਲੀਟੀਸ਼ਨ ਦੀ ਬੋਲਬਾਣੀ ਵਿਗੜ ਜਾਏ, ਚਾਹੇ ਹੰਸਰਾਜ ਹੰਸ ਜੀ ਹੋਣ ਚਾਹੇ ਮੋਦੀ ਜੀ ਹੋਣ, that means ਕਿ ਉਹ ਇਲੈਕਸ਼ਨ ਹਾਰ ਰਿਹਾ, ਉਹਦੀ ਬੋਲਬਾਣੀ ਵਿਗੜੀ ਹੋਈ ਹੈ ਜੀ। ਉਹ ਭਾਸ਼ਾ ਪੰਜਾਬੀਆਂ ਦੀ ਭਾਸ਼ਾ ਨਹੀਂ ਹੈ ਔਰ ਉਹ ਕਲਾਕਾਰ ਹੈ, ਉਹਨਾਂ ਦੀ ਭਾਸ਼ਾ ਬਿਲਕੁਲ ਨਹੀਂ ਹੈ। ਉਹਨਾਂ ਨੂੰ ਉਹਨਾਂ ਨੇ ਆਪਣੇ ਸ਼ਬਦ ਵਾਪਸ ਲਿਆ, ਮਾਫੀ ਮੰਗੀ ਹੈ, ਚੰਗੀ ਗੱਲ ਹੈ।
ਇਹ ਸ਼ਰਾਬ ਘੁਟਾਲੇ 'ਚ ਜੋ ਈਡੀ ਵੱਲੋਂ ਜੋ ਚਾਰਜ ਸ਼ੀਟ ਕੀਤੀ ਹੈ ਪੇਸ਼, ਉਸ ਵਿੱਚ ਪਾਰਟੀ ਦਾ ਨਾਮ ਨਾਮਜ਼ਦ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ?
ਕਿਹੜਾ ਸ਼ਰਾਬ ਘੁਟਾਲਾ ਜੀ? ਦੋ ਸਾਲ ਹੋ ਗਏ, ਕੋਈ ਮਨੀ ਟ੍ਰੇਲ ਨਹੀਂ ਹੈ, ਕੋਈ ਸਬੂਤ ਨਹੀਂ ਹੈ। ਸਾਡੇ ਜਿਹੜਾ ਬੈਸਟ ਐਜੂਕੇਸ਼ਨ ਦੇਸ਼ ਦਾ ਮਿਨਿਸਟਰ ਹੈ ਉਹ ਹੈ ਜੀ, ਜਿਹੜਾ ਹੈਲਥ ਮਿਨਿਸਟਰ ਹੈ, ਫਿਰ ਮੁੱਖ ਮੰਤਰੀ ਮੁੱਖ ਮੰਤਰੀ ਨੂੰ ਮਾਨਯੋਗ ਇਹ ਇਹ ਹੁਣ ਵੈਸੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਦੋਂ ਤੁਸੀਂ ਬੰਦੇ ਨੂੰ ਦੱਸੋਗੇ, ਅਰੈਸਟ ਕਰੋਗੇ, ਉਹਨੂੰ ਦੱਸੋਗੇ ਵੀ ਆਹ ਤੇਰਾ ਆਹ ਤੇਰਾ ਜ਼ੁਲਮ ਹੈ, ਤੂੰ ਆਹ ਗੁਨਾਹ ਕੀਤਾ, ਵੀ ਐ ਨਹੀਂ ਜਿਹਨੂੰ ਮਰਜ਼ੀ ਅੰਦਰ ਕਰ ਦਿਓ। ਦੂਜੀ ਗੱਲ ਮਾਨਯੋਗ ਸੁਪਰੀਮ ਕੋਰਟ ਨੇ ਕਹੀ ਹੈ ਕਿ ਜੇ ਕੋਰਟ ਨੇ ਕੋਗਨੀਜੈਂਸ ਲੈ ਲਈ ਹੈ ਕਿਸੇ ਕੇਸ ਦੀ, ਉਸ ਕੇਸ ਤੁਸੀਂ ਅਰੈਸਟ ਨਹੀਂ ਕਰੋਗੇ। ਸੋ I hope ਕਿ ਬੈਟਰ ਸੈਂਸ will prevail.
ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਮੋਦੀ ਅੱਜ ਅੰਬਾਲਾ 'ਚ ਚੋਣ ਪ੍ਰਚਾਰ ਕਰ ਰਹੇ, ਕਿਵੇਂ ਦੇਖਦੇ ਹੋ?
ਦੇਖੋ, ਚੋਣ ਪ੍ਰਚਾਰ ਤਾਂ ਸਾਰਿਆਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਕਰਨ ਪ੍ਰਧਾਨ ਮੰਤਰੀ ਕਰਨ, ਬਟ ਲੋਕਾਂ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਨਾ ਕਰਨ ਧਰਮ ਦੇ ਨਾਂ ਦੇ, ਜਾਤ ਦੇ ਨਾਂ ਤੇ। ਇਹ ਨਾ ਕਹਿਣ ਤੁਹਾਡੀ ਮੱਝ ਖੋਲ ਕੇ ਲੈ ਜਾਣਗੇ, ਤੁਹਾਡਾ ਤੁਹਾਡਾ ਮੰਗਲ ਸੂਤਰ ਲੈ ਜਾਣਗੇ। ਇਹੋ ਜਿਹੇ ਇਹੋ ਜਿਹੇ ਜਿੰਦਾਬਾਦ ਸ਼ੋਭਾ ਨਹੀਂ ਦਿੰਦੀ ਜੀ। ਪੰਜਾਬ ਨੂੰ ਉਹ ਦਿੱਲੀ 'ਚ ਨਹੀਂ ਵੜਨ ਦਿੰਦੇ, ਫਰਕ ਨਹੀਂ ਪੈਂਦਾ ਜੀ। ਬੀਜੇਪੀ ਦਾ ਪੰਜਾਬ।
ਵਿਧਾਨ ਸਭਾ ਨਾਭਾ ਦਾ ਬੜਾ ਇਹ ਨਗਰ ਪੰਚਾਇਤ ਭਾਦਸੋਂ ਬੜਾ ਅਹਿਮ ਸ਼ਹਿਰ ਹੈ ਜੀ, ਔਰ ਇੱਧਰ ਪਿੰਡ ਜਿਹੜੇ ਨੇ ਜੀ ਸੱਠ ਸੱਤਰ ਪਿੰਡ ਬਹੁਤ ਬੜੇ ਅਹਿਮ ਨੇ, ਤੇ ਸਪੈਸ਼ਲ ਆਫਿਸ ਜਿਹੜਾ ਜੀ ਚੋਣ ਵਾਸਤੇ ਲੋਕ ਸਭਾ ਦੀ ਇਲੈਕਸ਼ਨ ਵਾਸਤੇ ਖੋਲ੍ਹਿਆ, ਤੇ ਡਾਕਟਰ ਬਲਬੀਰ ਜੀ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਵੱਲੋਂ, ਮੌਜੂਦਾ ਸਿਹਤ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ, ਉਹ ਉਦਘਾਟਨ ਇਹਨਾਂ ਨੇ ਕੀਤਾ ਔਰ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਤੁਸੀਂ ਦੇਖ ਰਹੇ ਹੋ ਠਾਠਾਂ ਮਾਰਦਾ ਇਕੱਠ ਇੱਕ ਤਰਫਾ ਹੋਇਆ ਪਿਆ ਜੀ, ਚਾਰੇ ਪਾਸੇ ਝਾੜੂ ਝਾੜੂ ਹੋਈ ਪਈ ਹੈ। ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਲੋਕ ਸਭਾ ਪਟਿਆਲਾ ਸੀਟ ਜਿੱਤ ਰਹੀ ਹੈ ਜੀ। ਦੇਖੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਇੱਥੇ ਕਾਂਗਰਸ ਨੇ ਲੰਮਾ ਸਮਾਂ ਰਾਜ ਕੀਤਾ, ਅਲੱਗ-ਅਲੱਗ ਐਮਐਲਏ ਮਿਨਿਸਟਰ ਬਣਦੇ ਰਹੇ ਆ, ਤੇ ਜਦੋਂ ਦੀ ਆਮ ਪਾਰਟੀ ਸਰਕਾਰ ਬਣੀ ਆ, ਜਿੰਨੇ ਹਲਕੇ ਦੇ ਡਿਵੈਲਪਮੈਂਟ ਦੇ ਕੰਮ ਨੇ, ਚਾਹੇ ਕਿਸਾਨਾਂ ਨਾਲ ਸੰਬੰਧਿਤ ਨੇ, ਚਾਹੇ ਉਹਨਾਂ ਦੇ ਟੇਲਾਂ ਤੱਕ ਪਾਣੀ ਪਹੁੰਚਣ ਦੀ ਗੱਲ ਹੈ, ਚਾਹੇ ਗਰੀਬਾਂ ਨੂੰ ਜਿਹੜਾ ਜੀ ਰਾਸ਼ਨ ਦੀ ਗੱਲ ਹੈ, ਜਾਂ ਛੇ ਸੌ ਯੂਨਿਟ ਬਿਜਲੀ ਮੁਫਤ ਦੀ ਗੱਲ ਆ, ਐਮੀਨਾ ਸਕੂਲ ਦੀ ਗੱਲ ਹੈ। ਭਾਦਸੋਂ ਦੇ ਵਿੱਚ ਵੀ ਐਮੀਨਾ ਸਕੂਲ ਜਿਹੜਾ ਨਵਾਂ ਬਣ ਰਿਹਾ ਜੀ, ਬਹੁਤ ਸ਼ਾਨਦਾਰ ਸਕੂਲ ਬਣ ਰਿਹਾ। ਤੇ ਇਹ ਨਗਰ ਪੰਚਾਇਤ ਭਾਦਸੋਂ ਨੇ ਵੀ ਬਾਕਮਾਲ ਕੰਮ ਕੀਤਾ, ਤਿੰਨ ਕਰੋੜ ਦਾ ਸੀਵਰੇਜ ਇੱਥੇ ਪਵਾਇਆ। ਐਸਟੀਐਫ ਦਾ ਮੈਂ ਕੋਡ ਲੱਗਣ ਤੋਂ ਪਹਿਲਾਂ ਉਦਘਾਟਨ ਕਰਕੇ ਗਿਆ, ਚਾਰ ਕਰੋੜ ਰੁਪਏ ਦਾ ਐਸਟੀਐਫ ਜਿਹੜਾ ਨਵਾਂ ਸਿਸਟਮ ਇੱਥੇ ਲੱਗ ਰਿਹਾ। ਸੋ ਇਸ ਇਲਾਕੇ ਦੀ ਵੱਡੀ ਮੰਗ ਸੀਗੀ ਔਰ ਡਾਕਟਰ ਸਾਹਿਬ ਇਸ ਵਕਤ ਹੈਲਥ ਮਿਨਿਸਟਰ ਵੀ ਨੇ, ਔਰ ਇੱਕ ਗੱਲ ਅਸੀਂ ਮੈਂ ਡਾਕਟਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਸੀਐਮ ਸਾਹਿਬ ਨੂੰ ਵੀ, ਕਿ ਇਸ ਇਲਾਕੇ ਨੂੰ ਇੱਕ ਕਾਲਜ ਦੀ ਜ਼ਰੂਰਤ ਹੈ, ਬਹੁਤ ਬਹੁਤ ਲੋੜ ਹੈ ਕਿ ਅਸੀਂ ਉੱਤੇ ਵੀ ਵਰਕਆਊਟ ਕਰਕੇ ਜਲਦੀ ਤੋਂ ਜਲਦੀ ਜਿਹੜਾ ਕਾਲਜ ਇੱਥੇ ਵੱਡਾ ਉਹ ਲੈ ਕੇ ਆਵਾਂਗੇ ਜੀ।